ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਨਵੇਂ ਆਏ ਐਸਐਸਪੀ ਅਦਿੱਤਿਆ ਦੇ ਨਿਰਦੇਸ਼ਾਂ ਤੇ ਥਾਣਾ ਸਿਟੀ ਗੁਰਦਾਸਪੁਰ ਵੱਲੋਂ ਸਰਗਰਮੀ ਦਿਖਾਉਣੀ ਸ਼ੁਰੂ ਕਰ ਦਿੱਤੀ ਗਈ ਹੈ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਫਲੈਗ ਮਾਰਚ ਕੱਢਿਆ ਗਿਆ ਤੇ ਸਪੈਸ਼ਲ ਡਾਕੇ ਲਗਾ ਕੇ ਦੁਪਹੀਆ ਵਾਹਨਾ ਅਤੇ ਹੋਰ ਗੱਡੀਆਂ ਦੀ ਚੈਕਿੰਗ ਕੀਤੀ ਗਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਗਏ SHO ਨੇ ਦੱਸਿਆ ਕਿ ਕੁੱਲ 22 ਚਲਾਨ ਕੱਟੇ ਗਏ ਹਨ ਅਤੇ 2 ਮੋਟਰਸਾਈਕਲ ਵੀ ਬੰਦ ਕੀਤੇ ਗਏ ਹਨ ਪਟਾਕੇ ਮਾਰਨ ਵਾਲੇ ਬੁਲੇਟ ਮੋਟਰਸਾਈਕਲਾਂ ਅਤੇ ਟ੍ਰਿਪਲਿੰਗ ਕਰਨ ਵਾਲਿਆਂ ਤੇ ਖਾਸ ਨਜ਼ਰ ਰੱਖੀ ਜਾ ਰਹੀ ਹੈ ਇਸ ਤੋਂ ਇਲਾਵਾ ਟ੍ਰੈਫਿਕ ਸਮੱਸਿਆ ਨੂੰ ਸੁਲਝਾਉਣ ਲਈ ਵੀ ਸਪੈਸ਼ਲ ਰੂਟ ਪਲਾਨ ਬਣਾਏ ਜਾ ਰਹੇ ਜੋ ਕੁਝ ਹੀ ਦਿਨਾਂ ਵਿੱਚ ਲਾਗੂ ਕਰ ਦਿੱਤੇ ਜਾਣਗੇ ਉਨ੍ਹਾਂ ਦੱਸਿਆ ਕਿ ਅੱਜ ਪੁਲਿਸ ਵੱਲੋਂ ਨਸ਼ੇੜੀਆਂ ਦੇ ਅੱਡੇ ਬਣ ਰਹੇ ਇਲਾਕਿਆਂ ਵਿੱਚ ਰੇਡਾਂ ਵੀ ਕੀਤੀ ਗਈ ਹੈ ਅਤੇ ਦੋ ਸ਼ੱਕੀ ਨੌਜਵਾਨਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਹੈ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਇਹ ਸਾਡੇ ਮਾਨਯੋਗ ਐਸਐਸਪੀ ਗੁਰਦਾਸਪੁਰ ਜੀ ਦਿੱਤੇ ਆ ਜੀ ਕਿ ਸਖ਼ਤ ਦਿਸਾਵ ਰੇਸ਼ਾ ਹੈ ਕਿਾ ਸ਼ਹਿਰ ਦੇ ਵਿੱਚ ਜਿਵੇਂ ਹਨੂਮਾਨ ਚੌਂਕ ਤੋਂ ਲੈ ਕੇ ਲਾਇਬ੍ਰੇਰੀ ਚੌਂਕ ਫਿਰ ਉਸ ਤੋਂ ਬਾਅਦ ਪੋਸਟ ਆਫਿਸ ਚੌਂਕ ਕਾਨੂੰਨ ਚੌਂਕ ਮਿਸ਼ਲਾ ਬਾਜ਼ਾਰ ਤੇ ਸਾਰੇ ਸ਼ਹਿਰ ਦਾ ਅਸੀਂ ਪੈਗਮਾਰਚ ਕਰ ਰਹੇ ਆ ਤੇ ਵਕਤਾਂਕਾਵਾ ਤੇ ਰੁਕੀ ਦੇ ਇਲਾਕਾ ਬੰਦੀ ਵੀ ਕਰਕੇ ਚਲਾਨ ਕਰ ਰਹੇ ਆ ਜਿਹਦੇ ਤੇ ਹੁਣ ਤੱਕ ਅਸੀਂ 22 ਚਲਾਨ ਕਰ ਚੁੱਕੇ ਆ ਪੀਸੀਆ ਜਿਹੜੀ ਸਾਡੀ ਆ ਉਹ ਸੱਤਾ ਤਕਰੀਬ ਤੱਕ ਚਲਾਨ ਕਰ ਚੁੱਕੀ ਹੈ ਸਾਰੀ ਟ੍ਰੈਫਿਕ 플ਾਨ ਕਰ ਰਹੇ ਨੇ ਇਹ ਹੈ ਲਗਾਤਾਰ ਸਾਡੇ ਐਸਐਸਕੇ ਦੇ ਦਿਸਨਰੇਸ਼ਨ ਸ਼ਹਿਰ ਦੇ ਵਿੱਚ ਅਮਨ ਉਹ ਮਾਨ ਨੂੰ ਕੈਮਰਾ ਕਰਨ ਵਾਸਤੇ ਇਹ ਲਗਾਤਾਰ ਹੀ ਜਿਹੜੀ ਮੋਹਮ ਜਾਰੀ ਰਹੇਗੀ ਪਰ ਦੇਖਿਆ ਗਏ ਜਿਹੜੇ ਸੋਤਵਾਨ ਨੇ ਦੂਜੇ ਪਾਸੇ ਦੀ ਗੱਲ ਕਰ ਰਹੇ ਉਹ ਬਿਲਕੁਲ ਜੀ ਹਾਂ ਦੋ ਬੁਲਟ ਮੋਟਰਸਾਈਕਲ ਹੁਣ ਬੌਨ ਕੀਤਾ ਨੇ ਜੀ ਇੱਕ ਸ਼ਹਿਰ ਦੇ ਵਿੱਚ ਬਿਨਾਂ ਨੰਬਰ ਤੋਂ ਕੋਈ ਵੀ ਮੋਟਰਸਾਈਕਲ ਦਿਖਿਆ ਤਾਂ ਅਸੀਂ ਉਹਨੂੰ ਬੌਨ ਕਰਾਂਗੇ ਅਗਰ ਉਹਦੇ ਕਾਗਜ਼ ਨਹੀਂ ਹੈਗੇ ਤਾਂ ਬਿਨਾਂ ਨੰਬਰ ਪਲੇਟ ਕੋਈ ਵੀ ਨਹੀਂ ਪਕੜਿਆ ਜਾਏਗਾ ਔਰ ਟ੍ਰਿਪਲ ਰਾਈਡਿੰਗ ਇਸ ਹਨੂਈ ਕਰਨ ਦੀ ਇਜਾਜ਼ਤ ਨਹੀਂ ਆ ਕਿਸੇ ਬਿਨਾ ਨੰਬਰ ਤੋਂ ਟ੍ਰਿਪਲ ਜਾਈਏ ਅਸੀਂ ਕਿਸੇ ਨੂੰ ਨਹੀਂ ਬਖਸ਼ਾ ਪਹਿਲੇ ਸ਼ੁਰੂਆਤ ਕੀਤੇ ਅਰਧ ਮੈ ਹੈ ਉਹਦੇ ਵਾਸਤੇ ਅਸੀਂ ਦਾ ਰੂਟ ਪਲਾਨ ਕੀਤਾ ਹੋਇਆ ਹੈ ਜਿਹੜਾ ਮਾਯਦੇ ਤਲਾਬ ਤੋਂ ਅਸੀਂ ਚੱਲ ਕੇ ਜਿੱਦਾਂ ਪਹੁੰਚ ਹੋ ਗਿਆ ਹਨੂਮਨ ਮੈ ਉਹ ਚੌਕੇ ਸਜਾਦਾ ਨਗਲ ਦੀ ਓਕੇ ਤੇ ਅਸੀਂ ਉਰਕੇ ਮਾਯਦੇ ਤਲਾਬ ਪਹੁੰਚ ਗਏ ਲੋਕੀ ਅਸੀਂ ਐਸਐਸਪੀ ਸਾਹਿਬ ਨੂੰ ਸਪੈਸ਼ਲ ਸਾਨੂੰ ਫੋਰਸ ਪ੍ਰੋਵਾਈਡ ਕੀਤੀ ਗਈ ਹੈ ਜਿਹੜੇ ਅਸੀਂ ਨਾਲ ਨਾਲ ਚੱਲਾ ਅੱਜ ਵੇਖੋ ਜੀ ਸਾਰੇ ਸਾਡੇ ਜਿਹੜੇ ਨਸ਼ਣ ਲੈ ਕੇ ਵਾਕਪਥਾਂਵਾਂ ਤੇ ਅਸੀਂ ਜਿਹੜਾ ਵਾ ਸਰਚ ਕੀਤੇ ਨੇ ਜਿੱਦਾਂ ਕਿ ਮਾਈ ਦਾ ਖਲਾਅ ਹੋ ਗਿਆ ਫਿਰ ਚਾਲਨ ਦੀਆਂ ਮੜੀਆਂ ਹੋ ਗਿਆ ਪੁਰਾਣਾ ਬੱਸ ਸਟੈਂਡ ਹੋ ਗਿਆ اسلامਾਬਾਦ ਭੱਲਾ ਹੋ ਗਿਆ ਤੇ ਅਸੀਂ ਲਗਭਗ ਅੱਜ ਸੱਚ ਪ੍ਰੈਨਟ ਕਿਸੇ ਤੇ ਸਰ ਕਲੀਅਰ ਵੀ ਜਿਵੇਂ ਲੈ ਕੇ ਸਾਨੂੰ ਪਾਰਕੀ ਰੋਡ ਤੋਂ ਹੋਣਾ ਅਸੀਂ ਜੀ ਇੱਕ ਟ੍ਰੈਫਿਕ ਰੂਟ ਪਲਾਨ ਕਰ ਰਹੇ ਹਾਂ ਟ੍ਰੈਫਿਕ ਡਾਇਵਰਸ਼ਨ ਦਾ ਵੀ ਕਰ ਰਹੇ ਆ ਅਸੀਂ ਬੈਠ ਕੇ ਉਹਦਾ ਮੈਪ ਬਣਾ ਰਹੇ ਆ ਡੀਸੀ ਆਫਿਸ ਨਾਲ ਅੱਜ ਹੀ ਮੀਟਿੰਗ ਹੋਈ ਸੀ ਉਹਦੇ ਜਿਹੜਾ ਟ੍ਰੈਫਿਕ ਡਾਇਵਰਸ਼ਨ ਆ ਅਸੀਂ ਬਾਜ਼ਾਰ ਦੇ ਵਿੱਚ ਕਿੱਧਰ ਨੂੰ ਕਰਨੀ ਹੈ ਉਹ ਸਾਰਾ ਰੂਟ ਪਲਾਨ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਸਾਂਝਾ ਕਰਾਂਗੇ ਤੁਹਾਡੇ ਨਾਲ